ਪੰਜਾਬ ਸਰਕਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ ਸਮਾਣਾ ਕੀ ਦਾਣਾ ਮੰਡੀ ਸ਼ੁਰੂ ਕਰਤੀ ਹੈ। ਕਿਸਾਨ ਆਪਣੀ ਕਣਕ ਦੀ ਫਸਲ ਨੂੰ ਤੁਸੀਂ ਦੇਖ ਰਹੇ ਹੋ, ਲੈ ਕੇ ਆ ਗਏ ਹੈ ਮੰਡੀ ਦੇ ਵਿੱਚ ਔਰ ਮਜ਼ਦੂਰਾਂ ਵੱਲੋਂ ਵੀ ਜਿਹੜੀ ਢੇਰੀਆਂ ਆ ਰਹੀਆਂ ਹੈ ਕਣਕ ਦੀ, ਉਹਦੀ ਸਫਾਈ ਕੀਤੀ ਜਾ ਰਹੀ ਹੈ। ਵਪਾਰੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਐਸਡੀਐਮ Samana Richa Goyal ਵੱਲੋਂ ਇਹ ਕਣਕ ਦੀ ਸਰਕਾਰੀ ਖਰੀਦ ਸ਼ੁਰੂਆਤ ਕਰਾਈ ਗਈ ਹੈ। ਉਹਨਾਂ ਨੇ ਦੱਸਿਆ ਕਿ ਮੰਡੀ ਦੇ ਵਿੱਚ ਮੁਕੰਮਲ ਪ੍ਰਬੰਧ ਹੈ, ਪਾਣੀ ਕੇ, ਪੀਣ ਕੇ, ਸਫਾਈ ਦੇ ਸਾਰੇ ਪ੍ਰਬੰਧ ਕੀਤੇ ਗਏ ਹੈ ਕਿ ਆੜ੍ਹਤੀਆਂ ਨੂੰ ਕਣਕ ਦੀ ਫਸਲ ਦੀ ਪੇਮੈਂਟ ਕਿਸਾਨਾਂ ਨੂੰ 72 ਘੰਟੇ ਵਿੱਚ ਕਰ ਦਿੱਤੀ ਜਾਵੇਗੀ ਔਰ ਮੰਡੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਵਪਾਰੀ ਅਤੇ ਮਜ਼ਦੂਰਾਂ ਤੇ ਆੜ੍ਹਤੀਆਂ ਨੂੰ ਬਿਲਕੁਲ ਨਹੀਂ ਆਉਣ ਦਿੱਤੀ ਜਾਵੇਗੀ। ਸਰਕਾਰ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ, ਵਪਾਰੀਆਂ ਵੱਲੋਂ ਵੀ ਤਰਪਾਲਾਂ ਦਾ ਔਰ ਕਿਸਾਨਾਂ ਦੇ ਬੈਠਣ ਦੇ ਲਈ ਵੀ ਮੁਕੰਮਲ ਪ੍ਰਬੰਧ ਕੀਤੇ ਗਏ ਹੈ। ਕਿਸੇ ਤਰ੍ਹਾਂ ਕੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਿਸਾਖੀ ਕੀ ਵੀ ਵਪਾਰੀਆਂ ਵੱਲੋਂ ਕਿਸਾਨਾਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਗਈ। ਕੀ ਕਹਿਣਾ ਹੈ, ਵਿਸਾਖੀ ਕੇ ਦਿਨ ਹੈ, ਸ਼ੁਰੂਆਤ ਹੋ ਰਹੀ ਹੈ ਕਣਕ ਦੀ ਖਰੀਦ ਦੀ ਸਰਕਾਰੀ।
ਵਿਸਾਖੀ ਦੀ ਸਾਰੇ ਮੰਡੀ ਆੜ੍ਹਤੀਆਂ ਨੂੰ, ਸਾਰੇ ਲੇਬਰ ਵਾਲਿਆਂ ਨੂੰ, ਸਭ ਨੂੰ ਵਧਾਈਆਂ ਸਾਡੇ ਵੱਲੋਂ। ਤੇ ਫਸਲ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਬੋਲੀ ਅੱਜ ਸ਼ੁਰੂ ਹੋਣ ਜਾ ਰਹੀ ਹੈ। ਬੋਲੀ ਐਤਕੀ ਲੇਟ ਹੈ, ਪਹਿਲਾਂ ਕਣਕ ਦੀ ਹੀ ਆਮਦਨ ਨਹੀਂ ਸੀਗੀ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ, ਫਸਲ ਲੈ ਕੇ ਆਉਣ, ਕਿਸ ਤਰ੍ਹਾਂ
ਫਸਲ ਸੁੱਕੀ ਲੈ ਕੇ ਆਉਣ, 12% ਮੋਇਸਚਰ ਦੀ। ਜੇ ਕਿਸਾਨ ਆਪਣੀ ਸੁੱਕੀ ਫਸਲ ਲੈ ਕੇ ਆਏਗਾ, ਆਉਂਦੇ ਸਾਰ ਸੇਮ ਡੇ ਫਸਲ ਤੁਲੇਗੀ। ਸਰਕਾਰ ਕੋਲ ਇੰਤਜ਼ਾਮ ਜਿਹੜੇ ਨੇ ਪੂਰੇ ਨੇ, ਕੋਈ ਕਿਸੇ ਤਰ੍ਹਾਂ ਦੀ ਘਾਟ ਨਹੀਂ ਹੈ ਮੰਡੀ 'ਚ, ਸਾਰੀ ਸਾਫ਼ ਸਫਾਈ, ਸਾਰਾ ਕੁਝ ਪੂਰਾ ਹੈ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਨੂੰ ਵਿਸਾਖੀ ਦੇ ਲੱਖ ਲੱਖ ਮੁਬਾਰਕਾਂ। ਅੱਜ ਕਣਕ ਦੀ ਪਹਿਲੀ ਬੋਲੀ ਦੀ ਸ਼ੁਰੂਆਤ ਹੋ ਚੁੱਕੀ ਹੈ। ਐਸਡੀਐਮ ਮੈਡਮ ਨੇ ਬੋਲੀ ਲਾਈ ਹੈ। ਸਾਰੇ ਮਹਿਕਮੇ ਪਹੁੰਚ ਚੁੱਕੇ ਨੇ ਮੰਡੀ ਦੇ ਵਿੱਚ, ਬੋਲੀ ਲਾ ਰਹੇ ਨੇ। ਬਾਰਦਾਨਾ ਵੀ ਪਹੁੰਚ ਚੁੱਕਿਆ ਤੇ ਸਫਾਈ ਦਾ ਵੀ ਪੂਰਾ ਪ੍ਰਬੰਧ।
ਪੇਮੈਂਟ ਕਿੰਨੇ ਟਾਈਮ 'ਚ ਹੋ ਜਾਣੀ ਹੈ?
ਸਰਕਾਰ ਦੀ ਹਦਾਇਤਾਂ ਦੇ ਮੁਤਾਬਕ 72 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ ਵਿੱਚ ਪਊ।
ਬਾਰਦਾਨਾ ਵਗੈਰਾ ਸਾਰਾ ਕੰਪਲੀਟ ਹੈ?
ਪੂਰਾ ਜੀ, ਆ ਚੁੱਕਿਆ ਬਾਰਦਾਨਾ।
ਕਿਹੜੀ ਕਿਹੜੀ ਏਜੰਸੀ ਖਰੀਦ ਕਰੇਗੀ ਕਣਕ ਦੀ?
ਮੇਨ ਤਾਂ ਜੀ ਪਨਗਰੇਨ ਔਰ ਮਾਰਕਫੈਡ, ਪਨਸ਼ਪ ਤੇ ਬਿਊਰੋ।
ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਆੜ੍ਹਤੀਆਂ ਵੱਲੋਂ ਤਰਪਾਲਾਂ ਤੇ ਕਰੇਟਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ। ਸਰਕਾਰ ਵੱਲੋਂ ਖਰੀਦ ਦਾ ਪੂਰੇ ਪ੍ਰਬੰਧ ਕੀਤੇ ਗਏ ਨੇ।
ਦੇਖੋ ਜੀ, ਜਿਹੜੀ ਹੁਣ ਪ੍ਰੋਕਿਉਰਮੈਂਟ ਅੱਜ ਬੋਲੀ ਸਟਾਰਟ ਹੋਣੀ ਹੈ, ਤਾਂ ਮੰਡੀ ਦੇ ਵਿੱਚ ਸਾਫ਼ ਸਫਾਈ ਦੇ ਪ੍ਰਬੰਧ, ਪਾਣੀ ਪੀਣ ਦੇ ਹੋ ਗਏ, ਟੋਇਲਟਸ ਦੇ ਹੋ ਗਏ, ਲਾਈਟਿੰਗ ਦੇ ਹੋ ਗਏ, ਸਾਰਾ ਅਰੇਂਜਮੈਂਟ ਹੋ ਗਿਆ। ਤੇ ਸਾਡੀ ਜਿਹੜੀ ਹੈਗੀ ਹੈ ਆਨਲਾਈਨ ਐਂਟਰੀ ਤੇ ਟੈਂਟਿੰਗ ਹੋ ਗਈ, ਉੱਥੇ ਅਲੱਗ ਪਾਣੀ ਦਾ ਪ੍ਰਬੰਧ ਹੈ। ਤੇ ਜਿਹੜੀ ਲਿਫਟਿੰਗ ਹੈ ਉਹ ਇਨਸ਼ੋਰ ਕੀਤੀ ਗਈ ਹੈ। ਜਿਹੜੇ ਸਾਡੇ ਠੇਕੇਦਾਰ ਨੇ, ਜਿਨ੍ਹਾਂ ਨੂੰ ਟਰੱਕਸ ਦਾ ਅੱਗੇ ਕੰਟਰੈਕਟ ਦਿੱਤਾ ਗਿਆ, ਉਹਨਾਂ ਨਾਲ ਮੀਟਿੰਗ ਹੋ ਗਈ। ਆੜ੍ਹਤੀ ਐਸੋਸੀਏਸ਼ਨ ਦੇ ਦਫ਼ਤਰ ਅੱਜ ਹੁਣ ਅਸੀਂ ਖੜ੍ਹੇ ਹਾਂ, ਇਹਨਾਂ ਨਾਲ ਕੱਲ੍ਹ ਮੀਟਿੰਗ ਮੁਕੰਮਲ ਰੂਪ 'ਚ ਹੋ ਗਈ। ਤੇ ਜਿਹੜੀ ਵੀ ਪ੍ਰੋਕਿਉਰਮੈਂਟ ਜਦੋਂ ਪਰਚੇਜ਼ ਹੁੰਦੀ ਹੈ, ਨਾਲ ਨਾਲ ਉਹਦੀ ਲਿਫਟਿੰਗ ਇਨਸ਼ੋਰ ਕੀਤੀ ਜਾਊਗੀ ਤੇ ਪੇਮੈਂਟ ਨੈਕਸਟ ਡੇ ਹੋਊਗੀ ਹੋਊਗੀ। ਅਸੀਂ 100% ਇਨਸ਼ੋਰ ਕਰਕੇ ਚੱਲ ਰਹੇ ਹਾਂ ਕਿ ਲਿਫਟਿੰਗ ਵੀ ਹੋਵੇ ਤੇ ਪੇਮੈਂਟਸ ਨਾਲ ਨਾਲ ਹੋਣ, ਕਿ ਕੋਈ ਪੈਂਡੈਂਸੀ ਨਾ ਰਹੇ ਕਿਸੇ ਕਿਸਮ ਦੀ, ਤਾਂ ਕੋਈ ਵੀ ਕਿਸਾਨ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.